ਮਿੱਤਰੋ, ਜਿੰਨੇ ਵੀ ਹਾਈਵੇ ਹੈ, ਉਹਨਾਂ ਸਾਰੇ ਹਾਈਵੇ ਦੇ ਉੱਤੇ ਥਾਂ ਥਾਂ ਸਪੀਡ ਲਿਮਟ ਦੇ ਬੋਰਡ ਲੱਗ ਗਏ ਹੈ ਤੇ ਜਿਹੜਾ ਬੰਦਾ ਸਪੀਡ ਤੋਂ ਜ਼ਿਆਦਾ ਗੱਡੀ ਭਜਾਉਂਦਾ ਹੈ, ਉਹਨਾਂ ਵਾਸਤੇ ਆਹ ਇੰਤਜ਼ਾਮ ਸਰਕਾਰ ਨੇ ਪੱਕੇ ਕਰਤੇ ਹੈ ਵੀ ਨਾਲੇ ਤਾਂ ਆਮਦਨ ਆਊਗੀ ਤੇ ਨਾਲੇ ਜਿਹੜੇ ਲੋਕ ਹੈ ਨਿਯਮ 'ਚ ਚੱਲਣਾ ਸਿੱਖ ਜਾਣਗੇ। ਤੁਸੀਂ ਦੇਖੋ, ਜਿਹੜੀ ਗੱਡੀ ਲੰਘੀ ਹੈ, ਓਵਰ ਸਪੀਡ ਲੰਘੀ ਹੈ ਤੇ ਉਹਦਾ ਸਾਰਾ ਜਿਹੜਾ ਬਾਇਓਡਾਟਾ ਹੈ, ਐਸ ਕੈਮਰੇ ਦੇ ਵਿੱਚ ਕੈਦ ਹੋ ਗਿਆ ਹੈ ਤੇ ਇਹਨਾਂ ਨੇ ਇੱਥੋਂ ਔਨਲਾਈਨ ਉਹਦਾ ਚਲਾਨ ਭਰ ਦੇਣਾ ਹੈ ਤੇ ਚਲਾਨ ਉਹਦੇ ਫੋਨ 'ਤੇ ਮੈਸੇਜ ਚਲਾ ਜਾਣਾ ਹੈ। ਤੇ ਹੁਣ ਤੁਸੀਂ ਤਿਆਰੀਆਂ ਕਰ ਲਓ ਨਿਯਮਾਂ 'ਚ ਰਹਿਣ ਦੀਆਂ। ਜੇ ਤੁਸੀਂ ਨਿਯਮਾਂ 'ਚ ਰਹਿ ਗਏ ਤਾਂ ਪੈਸੇ ਵੀ ਬਚਾ ਲਓਗੇ ਤੇ ਆਪਦੀ ਜ਼ਿੰਦਗੀ ਵੀ ਬਚਾ ਲਓਗੇ ਤੇ ਅਗਾਂਹ ਹੋਰ ਕਿਸੇ ਦੀ ਵੀ ਜ਼ਿੰਦਗੀ ਬਚਾ ਲਓਗੇ। ਸੋ ਸਾਵਧਾਨ ਰਹੋ।